ਸੰਗਰੂਰ ਦੇ ਹਲਕਾ ਲਹਿਰਾਗਾਗਾ ਵਿਖੇ ਖੜੀਆਂ ਸਵਾਰੀਆਂ ਦਾ ਉਦੋਂ ਪਾਰਾ ਹਾਈ ਹੋ ਗਿਆ ਜਦੋਂ ਕੋਈ ਵੀ ਸਰਕਾਰੀ ਬੱਸ ਮੌਕੇ ਤੇ ਬੱਸ ਅੱਡੇ ਤੇ ਨਾ ਪਹੁੰਚੀ, ਜਿਸ ਤੋਂ ਬਾਅਦ ਤੰਗ ਪਰੇਸ਼ਾਨ ਹੋਈਆਂ ਸਵਾਰੀਆਂ ਨੇ ਛੋਟੀ ਮਿੰਨੀ ਬੱਸ, ਜੋ ਕਿ ਸਤਾਈ ਸੀਟਰ ਹੈ, ਉਸ ਨੂੰ ਘੇਰਾ ਪਾ ਲਿਆ। ਇਸ ਮੌਕੇ ਉੱਪਰੋਂ ਮੀਡੀਆ ਵਾਲੇ ਵੀ ਆਪਣੇ ਕੈਮਰੇ ਲੈ ਕੇ ਪਹੁੰਚ ਗਏ। ਜਦੋਂ ਸਵਾਰੀਆਂ ਨੂੰ ਬੱਸ ਘੇਰਨ ਦਾ ਕਾਰਨ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਤਿੰਨ ਤਿੰਨ ਬੱਸਾਂ ਦਾ ਟਾਈਮ ਹੈ, ਪਰ ਮੌਕੇ ਤੇ ਇੱਕ ਬੱਸ ਵੀ ਨਹੀਂ ਪਹੁੰਚਦੀ, ਜਿਸ ਕਾਰਨ ਸਵਾਰੀਆਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ।
ਮੇਰਾ ਨਾਂ ਰਾਜਵੀਰ ਵੀਰੇ।
ਰਾਜਵਿੰਦਰ, ਬੱਸ ਸਟੈਂਡ 'ਚ ਕਿਉਂ ਇਕੱਠੇ ਹੋਏ ਹੋ ਤੁਸੀਂ ਅੱਜ?
ਅਸੀਂ ਸੁਨਾਮ ਜਾਂਦੇ ਜੀ।
ਕਾਰਨ ਕੀ ਹੈ? ਕੋਈ ਡਿਟੇਲ 'ਚ ਗੱਲ ਦੱਸੋ।
ਕਾਰਨ ਕੀ ਹੈ ਜੀ, ਇੱਥੇ ਤਿੰਨ ਬੱਸਾਂ ਚੱਲਦੀਆਂ ਨੇ ਜੀ। ਇੱਕ ਸੱਤ ਪੰਜਾਹ ਤੇ ਵਾਇਆ ਨਗਲਾ, ਇੱਕ ਅੱਠ ਵੱਜ ਕੇ ਪੰਜ ਮਿੰਟਾਂ ਤੇ ਮਿੰਨੀ ਚੱਲਦੀ ਹੈ, ਇੱਕ ਅੱਠ ਵੱਜ ਕੇ ਪੰਦਰਾਂ ਮਿੰਟਾਂ ਤੇ ਵੱਡੀ ਬੱਸ ਚੱਲਦੀ ਹੈ, ਜਿਹਦੇ ਵਿੱਚ ਦੋ ਬੱਸਾਂ ਬਵੰਜਾ ਸੀਟਰ ਨੇ ਤੇ ਇੱਕ ਬੱਸ ਛੱਬੀ ਸੀਟਰ ਹੈ। ਠੀਕ ਹੈ ਜੀ। ਸਾਡਾ ਮੇਨ ਰੌਲਾ ਇਹੀ ਹੈ ਵੀ ਜਿਹੜੀਆਂ ਇੱਥੇ ਆਪਣੇ ਲਹਿਰੇ ਨੂੰ ਸੁਨਾਮ ਤੋਂ ਸੰਗਰੂਰ ਤੱਕ ਆਪਾਂ ਨੂੰ ਬੱਸਾਂ ਪ੍ਰੋਵਾਈਡ ਕੀਤੇ ਜਾਣ ਸਰਕਾਰੀ। ਦੂਜੀ ਗੱਲ, ਇੱਥੇ ਹੁਣ ਜਿੰਨੇ ਵੀ ਸਫ਼ਰ ਕਰਦੇ ਨੇ ਸੁਨਾਮ ਤੋਂ ਲਹਿਰੇ ਤੋਂ ਸੁਨਾਮ ਜਾਂ ਸੰਗਰੂਰ, ਸਭ ਡੇਲੀ ਕੰਮਕਾਰ ਵਾਲੇ ਨੇ ਤੇ ਡੇਲੀ ਪਾਸ ਬਣਾਏ ਹੋਏ ਨੇ। ਪਾਸ ਵੀ ਪੀ ਆਰ ਟੀ ਸੀ ਨੇ ਸਾਨੂੰ ਦਿੱਤੇ ਹੋਏ ਨੇ ਵੀ ਤੁਸੀਂ ਡੇਲੀ ਸਫ਼ਰ ਕਰੋ, ਤੁਹਾਡਾ ਅੱਧਾ ਖਰਚਾ ਲੱਗੂਗਾ। ਹੁਣ ਸਾਡੇ ਪਾਸ ਵੀ ਬਣਾਤੇ, ਸਾਨੂੰ ਸਰਕਾਰੀ ਕੋਈ ਬੱਸਾਂ ਵੀ ਨਹੀਂ ਹੈਗੀਆਂ। ਹੁਣ ਅਸੀਂ ਪ੍ਰਾਈਵੇਟ ਤੇ ਜਾਂਦੇ, ਨਾਲ ਤਾਂ ਅਸੀਂ ਪਾਸ ਬਣਾਉਂਦੇ ਹਾਂ, ਨਾਲੇ ਅਸੀਂ ਪੈਸੇ ਲਾ ਰਹੇ ਹਾਂ। ਪਾਸ ਬਣਾਉਣ ਦੇ ਬਾਵਜੂਦ ਵੀ ਸਾਨੂੰ ਡੇਲੀ ਕਿਰਾਇਆ ਲਾਉਣਾ ਪੈਂਦਾ। ਦੂਜੀ ਗੱਲ, ਜਿਹੜੀ ਪ੍ਰਾਈਵੇਟ ਨੇ ਹੁਣ ਭਰ ਕੇ ਜਾਂਦੀਆਂ ਨੇ, ਸਾਨੂੰ ਰੋਜ਼ ਲੜ ਕੇ ਧੱਕਾ ਮੁੱਕੀ ਕਰਕੇ ਚੜ੍ਹਨਾ ਪੈਂਦਾ। ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ, ਇਹਦੇ ਲਹਿਰੇ ਆਪਣੇ ਜਿਹੜੇ ਬਰਿੰਦਰ ਗੋਇਲ ਨੇ ਜੀ ਐਮ ਐਲ ਏ ਸਾਹਿਬ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਹੱਲ ਹੋ ਗਿਆ। ਹਾਲਾਂਕਿ ਇਹ ਅੱਠ ਵੱਜ ਕੇ ਪੰਜ ਮਿੰਟ ਦਾ ਜਿਹੜੀ ਬੱਸ ਚੱਲਦੀ ਸੀ ਉਹ ਪਹਿਲਾਂ ਹੀ ਚੱਲਦੀ ਸੀ, ਇਹੀ ਕਹਿੰਦੇ ਹੱਲ ਹੋ ਗਿਆ। ਇਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਿਆ। ਉਸ ਤੋਂ ਬਾਅਦ ਅਸੀਂ ਆਪਣਾ ਲਾਲਜੀਤ ਭੁੱਲਰ ਨੂੰ, ਐਮ ਐਲ ਏ ਜਿਹੜੇ ਮੰਤਰੀ ਨੇ, ਜਿਹੜੇ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੂੰ ਕਹਿਤਾ, ਉਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਾਇਆ। ਅਸੀਂ ਤਿੰਨ ਚਾਰ ਵਾਰੀ ਪੀ ਆਰ ਟੀ ਸੀ ਵਾਲੇ ਮੁਲਾਜ਼ਮਾਂ ਨੂੰ ਕਹਿਤਾ ਵੀ ਕੋਈ ਹੱਲ ਕਰਾਓ, ਸਾਡਾ ਕੋਈ ਵੀ ਹੱਲ ਨਹੀਂ ਕਰ ਰਿਹਾ। ਹੁਣ ਸਾਡਾ ਹੁਣ ਇਸ ਲੈਵਲ ਤੇ ਸਾਡਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਪਾਸ ਨਾ ਬਣਾਓ ਜਾਂ ਫਿਰ ਜੇ ਪਾਸ ਬਣਾਏ ਨੇ ਤਾਂ ਸਾਰਿਆਂ ਨੂੰ ਇਹ ਸੁਵਿਧਾ ਦਿੱਤੀ ਜਾਵੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, Gurpreet Singh advocate, district court Sangrur. ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਰੀਆਂ ਬੱਸਾਂ ਦੀ ਟਾਈਮਿੰਗ ਹੈ, ਜੋ ਉਹਨਾਂ ਦਾ ਟਾਈਮ ਹੈ, ਸਾਰੀਆਂ ਬੱਸਾਂ ਚੱਲਣੀਆਂ ਚਾਹੀਦੀਆਂ ਨੇ। ਬੱਸਾਂ ਤਕਰੀਬਨ ਤਿੰਨ ਬੱਸਾਂ ਚੱਲਦੀਆਂ ਨੇ, ਇੱਕ ਸੱਤ ਵੱਜ ਕੇ ਪੰਜਾਹ ਮਿੰਟ ਤੇ, ਅੱਠ ਪੰਜ ਤੇ ਤੇ ਅੱਠ ਪੰਦਰਾਂ ਤੇ, ਪਰ ਤਿੰਨੇ ਬੱਸਾਂ 'ਚੋਂ ਇੱਕੇ ਬੱਸ ਚੱਲਦੀ ਹੈ, ਜਿਹਦੇ ਕਾਰਨ ਸਾਰੀਆਂ ਸਵਾਰੀਆਂ ਨੂੰ, ਸਟੂਡੈਂਟਸ ਨੂੰ ਤੇ ਹੋਰ ਕੰਮਕਾਰ ਵਾਲੇ ਸਾਰੇ ਬੰਦਿਆਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਤਾਂ ਸਾਡੀ ਸਰਕਾਰ ਨੂੰ ਵਾਰ-ਵਾਰ ਇੱਕੋ ਬੇਨਤੀ ਹੈ ਵੀ ਸਾਰੀਆਂ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਚਲਾਉਣ। ਬੱਸਾਂ ਇੱਥੋਂ ਹਟਾ ਕੇ ਖਨੌਰੀ ਬਾਰਡਰ ਤੇ ਭੇਜਤੀਆਂ, ਕਿ ਉਹ ਸਾਰੀਆਂ ਬੱਸਾਂ ਲਹਿਰੇ ਗਾਗੇ ਵਾਲੀਆਂ ਖਨੌਰੀ ਬਾਰਡਰ ਤੇ ਭੇਜਣੀਆਂ ਸੀ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਰੀਆਂ ਬੱਸਾਂ ਚਲਾਉਣ ਤੇ ਤਾਂ ਕਿ
ਇਹ ਬੱਸ ਨੂੰ ਰੋਕਣ ਦਾ ਕਾਰਨ ਕੀ ਹੈ ਤੁਹਾਡਾ?
ਬੱਸ ਨੂੰ ਰੋਕਣ ਦਾ ਕੋਈ ਕਾਰਨ ਨਹੀਂ ਹੈਗਾ। ਬੱਸਾਂ ਦੇ ਵਿੱਚ ਰੂਲ ਕਰਿਆ ਹੋਇਆ ਵੀ ਜਿੰਨੀਆਂ ਸੀਟਾਂ ਉਨੇ ਬੰਦੇ ਚੜ੍ਹ ਕੇ ਜਾਣਗੇ, ਪਰ ਬੱਸਾਂ ਨਾ ਹੋਰ ਬੱਸਾਂ ਨਾ ਆਉਣ ਦੇ ਕਾਰਨ ਲੋਕ ਇੱਕੋ ਬੱਸ 'ਚ ਚੜ੍ਹ ਜਾਂਦੇ ਨੇ ਤੇ ਕੰਡਕਟਰ ਡਰਾਈਵਰ ਆਪਣੀ ਰੂਲ ਕਾਰਨ ਮਜਬੂਰ ਨੇ ਵੀ ਹੋਰ ਨੂੰ ਲੈ ਕੇ ਨਹੀਂ ਜਾ ਸਕਦੇ, ਤਾਂ ਕਰਕੇ ਬੱਸ ਰੋਕ ਰੱਖੀ ਇਹਨਾਂ ਨੇ।
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ, ਬੱਸ ਖੜਾਉਣ ਦਾ ਕਾਰਨ ਕੀ ਹੈਗਾ? ਕੀ ਕੰਮ ਕਰਦੇ ਤੁਸੀਂ ਇੱਥੇ?
ਮੈਂ ਕੰਡਕਟਰ ਹਾਂ ਜੀ ਪੀਆਰਟੀਸੀ ਸੰਗਰੂਰ ਡਿਪੂ ਦਾ।
ਬੱਸ ਕਢਾਉਂਦਾ, ਸਵਾਰੀਆਂ ਨੇ ਬੱਸ ਰੋਕੀ ਹੈ ਜੀ। ਇੱਥੇ ਟਾਈਮ ਨੇ ਤਿੰਨ ਸਵਾਰੀ ਹੈ, ਇਹ ਗੱਡੀ ਹੈ ਮਿੰਨੀ ਸਤਾਈ ਸੀਟਡ ਹੈ ਜੀ, ਸਤਾਈ ਸਵਾਰੀਆਂ ਲੋਡ ਨੇ ਸਾਨੂੰ ਤੇ ਸਵਾਰੀ ਖੜੀ ਹੈ ਇੱਥੇ ਡੇਢ ਸੌ। ਜੇ ਤਾਂ ਮੈਂ ਪੰਜ ਸੱਤ ਖੜਾ ਕੇ ਲੈ ਕੇ ਜਾਵਾਂ, ਉਹ ਉਹਨਾਂ ਤੇ ਇਤਰਾਜ਼ ਕਰਦੇ ਨੇ ਵੀ ਉਹਨਾਂ ਨੂੰ ਵੀ ਲਾਓ ਜਾਂ ਸਾਰੇ ਜਾਵਾਂਗੇ। ਓਵਰਲੋਡ ਤਾਂ ਅਸੀਂ ਲੈ ਨਹੀਂ ਜਾ- ਲੈ- ਲੈ ਕੇ ਨਹੀਂ ਜਾ ਸਕਦੇ ਜੀ, ਸਰਕਾਰ ਦੇ ਆਰਡਰ ਨੇ।
ਹੁਣ ਇੱਕ ਬੱਸ ਕਿੰਨਾ ਟਾਈਮ ਹੋ ਗਿਆ ਖੜ੍ਹੇ ਨੂੰ ਇੱਥੇ?
ਇੱਥੇ ਪੰਦਰਾਂ ਵੀਹ ਵੀਹ ਪੱਚੀ ਮਿੰਟ ਹੋ ਗਏ ਬੱਸ ਖੜੀ ਨੂੰ ਜੀ, ਅੱਠ ਪੰਦਰਾਂ ਦਾ ਟਾਈਮ ਹੈ।
ਕਿੰਨੀਆਂ ਬੱਸਾਂ ਦਾ ਜਿਹੜਾ ਇੱਥੇ ਟਾਈਮ
ਇਹ ਤਾਂ ਗੱਡੀ ਪਿੱਛੋਂ ਹੀ ਫੁੱਲ ਹੋ ਜਾਂਦੀ, ਜਾਂ ਮੂਨਕ ਤੋਂ ਆਉਂਦੀ ਹੈ ਜੀ, ਇਹਦਾ ਜਾਖਲ ਚੋਟੀਆਂ ਤੋਂ ਹੀ ਗੱਡੀ ਸੀਟਡ ਹੋ ਜਾਂਦੀ ਹੈ ਫੁੱਲ। ਮਤਲਬ ਕਿ ਇੱਥੇ ਘੱਟੋ ਘੱਟ ਡੇਢ ਸੌ ਸਵਾਰੀ ਖੜੀ ਹੈ।
ਇੱਥੇ ਜਿਹੜੇ ਦੋ ਟਾਈਮ ਹੈਗੇ ਆ, ਉਹ ਕਿੰਨੇ ਕਿੰਨੇ ਹੋਰ ਦੋ ਟਾਈਮ ਦਾ ਕੀ
ਤਿੰਨ ਟਾਈਮ ਨੇ ਜੀ ਸਾਡੇ। ਗੱਡੀਆਂ ਘੱਟ ਹੋਣ ਕਾਰਨ ਗੱਡੀ ਇੱਕੋ ਆ ਰਹੀ ਇੱਥੇ।
ਕੀ ਕੀ ਟਾਈਮ ਹੈ ਉਹਨਾਂ ਦਾ ਤਿੰਨਾਂ ਗੱਡੀਆਂ ਦਾ?
ਇੱਕ ਸੱਤ ਪੰਜਾਹ ਹੈ ਜੀ, ਇੱਕ ਅੱਠ ਚਾਰ ਹੈ, ਇੱਕ ਅੱਠ ਸੋਲਾਂ ਹੈ।
ਕੰਡਕਟਰ ਦਾ ਕਹਿਣਾ ਹੈ ਕਿ ਸਾਨੂੰ ਸਤਾਈ ਅਤੇ ਬਵੰਜਾ ਸਵਾਰੀਆਂ ਤੋਂ ਵੱਧ ਬਿਠਾਉਣ ਦੀ ਇਜਾਜ਼ਤ ਨਹੀਂ ਹੈ। ਦੂਜੇ ਪਾਸੇ ਸਵਾਰੀਆਂ ਨੇ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਜੋ ਵਿਦਿਆਰਥੀ ਅਤੇ ਮੁਲਾਜ਼ਮ ਹੋਰ ਸਵਾਰੀਆਂ ਸਮੇਂ ਸਿਰ ਆਪਣੀ ਮੰਜ਼ਿਲ ਤੇ ਪਹੁੰਚ ਸਕਣ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।